ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਕਵਰ ਕਰ ਰਹੇ ਹਾਂ Punjab G K latest top ਵੀਹ ਐਮਸੀਕਿਊ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੇ ਨੇ। ਤੁਸੀਂ ਪੰਜਾਬ ਲੈਵਲ ਦਾ ਕੋਈ ਵੀ ਐਗਜ਼ਾਮ ਦੇਣਾ ਹੈ, ਜਿਵੇਂ ਕਿ ਪੰਜਾਬ ਪੁਲਿਸ ਕਾਂਸਟੇਬਲ ਜਾਂ ਫਿਰ ਪੀ ਟ੍ਰਿਪਲ ਐਸ ਬੋਰਡ ਦਾ ਕੋਈ ਵੀ ਐਗਜ਼ਾਮ, ਤਾਂ ਇਹ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਐਂਡ ਚੈੱਕ ਕਰਨਾ। ਜੇਕਰ ਤੁਹਾਡੇ ਜੋ ਵੀਹਾਂ ਵਿੱਚੋਂ ਪੰਦਰਾਂ ਕੁਐਸਚਨ ਸਹੀ ਜਾਂਦੇ ਨੇ, ਤਾਂ ਤੁਹਾਡੀ ਜੋ ਪੰਜਾਬ ਜੀਕੇ ਦੀ ਤਿਆਰੀ ਵਧੀਆ ਹੈ। ਐਂਡ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ ਹੋਇਆ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਜ਼ਰੂਰ ਕਰ ਦੇਣਾ, ਤਾਂ ਕਿ ਸਾਡੇ ਵੱਲੋਂ ਜਦ ਵੀ ਕੋਈ ਨਵੀਂ ਵੀਡੀਓ ਅਪਲੋਡ ਹੋਵੇ, ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਕੁਐਸਚਨ ਨੰਬਰ ਫਸਟ, ਲਾਹੌਰ ਰਾਜ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ? ਤਾਂ ਰਾਈਟ ਆਨਸਰ ਹੈ ਅਠਾਰਾਂ ਸੌ ਉਣੰਜਾ। ਠੀਕ ਹੈ, ਅਠਾਰਾਂ ਸੌ ਉਣੰਜਾ ਈਸਵੀ ਨੂੰ ਜੋ ਲਾਹੌਰ ਰਾਜ ਨੂੰ ਅੰਗਰੇਜ਼ੀ ਰਾਜ ਵਿੱਚ ਸ਼ਾਮਲ ਕੀਤਾ ਗਿਆ ਸੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, ਉਸ ਟਾਈਮ ਜੋ ਪੰਜਾਬ ਨੂੰ ਜੋ ਲਾਹੌਰ ਸੂਬੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤਾਂ ਤੁਹਾਨੂੰ ਇਸ ਤਰ੍ਹਾਂ ਵੀ ਕੁਐਸਚਨ ਬਣ ਸਕਦਾ ਹੈ ਕਿ ਜੋ ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ, ਤਾਂ ਰਾਈਟ ਆਨਸਰ ਆਪਣਾ ਜੋ ਅਠਾਰਾਂ ਸੌ ਉਣੰਜਾ ਹੀ ਹੋਵੇਗਾ। ਇਬਰਾਹਿਮ ਲੋਧੀ ਨਾਲ ਬਾਬਰ ਦੀ ਲੜਾਈ ਕਿੱਥੇ ਹੋਈ? ਤਾਂ ਰਾਈਟ ਆਨਸਰ ਹੈ ਪਾਣੀਪਤ। ਠੀਕ ਹੈ ਜੀ, ਜੋ ਇਹ ਪਾਣੀਪਤ ਦੀ ਪਹਿਲੀ ਲੜਾਈ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ ਹੋਈ ਸੀ। ਇਹ ਇਬਰਾਹਿਮ ਲੋਧੀ ਅਤੇ ਬਾਬਰ ਵਿਚਕਾਰ ਲੜੀ ਗਈ ਸੀ। ਐਂਡ ਦੋਸਤੋ, ਇਸ ਨਾਲ ਜੋ ਬਾਬਰ ਦੁਆਰਾ ਮੁਗਲ ਸਾਮਰਾਜ ਦੀ ਸਥਾਪਨਾ ਕੀਤੀ ਗਈ ਸੀ ਐਂਡ ਜੋ ਲੋਧੀ ਵੰਸ਼ ਦਾ ਜੋ ਅੰਤ ਹੋ ਗਿਆ ਸੀ। ਪੈਟੋਪਟਾਮੀਆ ਦਾ ਕੀ ਅਰਥ ਹੈ? ਤਾਂ ਰਾਈਟ ਆਨਸਰ ਹੈ ਪੰਜ ਦਰਿਆਵਾਂ ਦੀ ਧਰਤੀ। ਠੀਕ ਹੈ ਜੀ, ਪੈਟੋਪਟਾਮੀਆ ਦਾ ਜੋ ਅਰਥ ਹੈਗਾ ਪੰਜ ਦਰਿਆਵਾਂ ਦੀ ਧਰਤੀ। ਐਂਡ ਦੋਸਤੋ, ਇਹ ਜੋ ਨਾਮ ਦਿੱਤਾ ਗਿਆ ਸੀਗਾ ਯੂਨਾਨੀਆਂ ਦੁਆਰਾ। ਠੀਕ ਹੈ ਜੀ, ਯੂਨਾਨੀਆਂ ਦੁਆਰਾ ਜੋ ਪੰਜਾਬ ਨੂੰ ਪੈਟੋਪਟਾਮੀਆ ਦਾ ਨਾਮ ਦਿੱਤਾ ਗਿਆ। ਪੰਜਾਬ ਦੇ ਮਾਲਵਾ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਹਨ? ਤਾਂ ਰਾਈਟ ਆਨਸਰ ਹੈ ਪੰਦਰਾਂ। ਠੀਕ ਹੈ ਜੀ, ਮਾਲਵਾ ਖੇਤਰ ਵਿੱਚ ਜੋ ਪੰਦਰਾਂ ਜ਼ਿਲ੍ਹੇ ਆਉਂਦੇ ਨੇ। ਐਂਡ ਦੋਸਤੋ, ਜੋ ਮਾਝਾ ਤੇ ਦੁਆਬਾ ਅੰਦਰ ਚਾਰ ਚਾਰ ਜ਼ਿਲ੍ਹੇ ਆਉਂਦੇ ਨੇ। ਪੰਜਾਬ ਵਿੱਚ ਕਿਹੜੀ ਮੌਸਮੀ ਨਦੀ ਵਗਦੀ ਹੈ? ਤਾਂ ਰਾਈਟ ਆਨਸਰ ਹੈ ਘੱਗਰ। ਠੀਕ ਹੈ ਜੀ, ਘੱਗਰ ਇੱਕ ਮੌਸਮੀ ਨਦੀ ਹੈ ਜੋ ਕਿ ਸਿਰਫ ਜੋ ਬਰਸਾਤ ਟਾਈਮ ਹੀ ਵਗਦੀ ਹੈ। ਬਾਕੀ ਜੋ ਤਿੰਨੇ ਨਦੀਆਂ ਨੇ, ਬਿਆਸ, ਰਾਵੀ, ਸਤਲੁਜ, ਇਹ ਬਾਰਾਂਮਾਸੀ ਨਦੀਆਂ ਨੇ, ਭਾਵ ਕਿ ਇਹ ਬਾਰਾਂ ਮਹੀਨੇ ਹੀ ਵਗਦੀਆਂ ਰਹਿੰਦੀਆਂ ਨੇ। ਘੱਗਰ ਨਦੀ ਤੋਂ ਇਲਾਵਾ ਇੱਕ ਜੋ ਕਾਲੀ ਵੇਈ ਨਦੀ ਹੈ, ਇਹ ਵੀ ਇੱਕ ਮੌਸਮੀ ਨਦੀ ਹੈ। ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਕਿੱਥੇ ਮਿਲੇ ਸਨ?
ਤਾਂ ਰਾਈਟ ਆਨਸਰ ਹੈ ਤਾਲੁੰਬਾ। ਠੀਕ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋ ਸੱਜਣ ਠੱਗ ਨਾਲ ਮੁਲਾਕਾਤ ਤਾਲੁੰਬਾ ਵਿਖੇ ਹੋਈ ਸੀ। ਪਹਿਲੀ ਐਂਗਲੋ ਸਿੱਖ ਜੰਗ ਕਦੋਂ ਹੋਈ ਸੀ? ਤਾਂ ਰਾਈਟ ਆਨਸਰ ਹੈ ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਅਠਾਰਾਂ ਸੌ ਛਿਆਲੀ ਦੇ ਵਿਚਕਾਰ। ਐਂਡ ਦੋਸਤੋ, ਜੋ ਸੈਕਿੰਡ ਐਂਗਲੋ ਸਿੱਖ ਵਾਰ ਹੋਈ ਸੀਗੀ, ਉਹ ਅਠਾਰਾਂ ਸੌ ਅਠਤਾਲੀ ਤੋਂ ਉਣੰਜਾ ਵਿਚਕਾਰ। ਲੁਧਿਆਣਾ ਨੂੰ ਪੰਜਾਬ ਦਾ ਮਾਨਚੈਸਟਰ ਕਿਉਂ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਉਦਯੋਗੀਕਰਨ। ਠੀਕ ਹੈ ਜੀ, ਜੋ ਲੁਧਿਆਣੇ ਅੰਦਰ ਸਭ ਤੋਂ ਵੱਧ ਜੋ ਉਦਯੋਗੀਕਰਨ ਕਰਕੇ ਲੁਧਿਆਣਾ ਨੂੰ ਜੋ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ ਹੈ। ਐਂਡ ਦੋਸਤੋ, ਜੇਕਰ ਤੁਹਾਨੂੰ ਭਾਰਤ ਦਾ ਮਾਨਚੈਸਟਰ ਪੁੱਛਿਆ ਜਾਵੇ ਤਾਂ ਉਹ ਰਾਈਟ ਆਨਸਰ ਆਪਣਾ ਜੋ ਅਹਿਮਦਾਬਾਦ ਹੋਵੇਗਾ। ਠੀਕ ਹੈ ਜੀ, ਅਹਿਮਦਾਬਾਦ ਜੋ ਕਿ ਗੁਜਰਾਤ ਅੰਦਰ ਹੈ। ਪੌਂਗ ਡੈਮ ਕਿਸ ਨਦੀ 'ਤੇ ਬਣਾਇਆ ਗਿਆ ਹੈ? ਤਾਂ ਰਾਈਟ ਆਨਸਰ ਹੈ ਬਿਆਸ। ਠੀਕ ਹੈ ਜੀ, ਜੋ ਪੌਂਗ ਡੈਮ ਹੈਗਾ ਇਹ ਬਿਆਸ ਨਦੀ 'ਤੇ ਬਣਾਇਆ ਗਿਆ ਹੈ। ਰੋਪੜ ਥਰਮਲ ਪਲਾਂਟ ਕਿਸ ਨਦੀ 'ਤੇ ਸਥਿਤ ਹੈ? ਤਾਂ ਰਾਈਟ ਆਨਸਰ ਹੈ ਸਤਲੁਜ। ਠੀਕ ਹੈ ਜੀ, ਰੋਪੜ ਥਰਮਲ ਪਲਾਂਟ ਜੋ ਸਤਲੁਜ ਦਰਿਆ 'ਤੇ ਸਥਿਤ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਸਾਉਣੀ ਦੀ ਫਸਲ ਨਹੀਂ ਹੈ? ਤਾਂ ਰਾਈਟ ਆਨਸਰ ਹੈ ਕਣਕ। ਠੀਕ ਹੈ ਜੀ, ਇਹਨਾਂ ਵਿੱਚੋਂ ਜੋ ਕਣਕ ਸਾਉਣੀ ਦੀ ਫਸਲ ਨਹੀਂ ਹੈ। ਤਾਂ ਦੋਸਤੋ, ਤੁਹਾਨੂੰ ਜੋ ਖਰੀਫ, ਰਬੀ, ਜੈਂਦ ਦੀਆਂ ਫਸਲਾਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚੋਂ ਇੱਕ ਕੁਐਸਚਨ ਜ਼ਰੂਰ ਬਣਦਾ ਹੈ। ਨਾਨਕ ਸਿੰਘ ਦੁਆਰਾ ਹੇਠ ਲਿਖੇ ਵਿੱਚੋਂ ਕਿਹੜਾ ਨਾਵਲ ਲਿਖਿਆ ਗਿਆ ਸੀ? ਤਾਂ ਰਾਈਟ ਆਨਸਰ ਹੈ ਪਵਿੱਤਰ ਪਾਪੀ। ਠੀਕ ਹੈ ਜੀ, ਨਾਨਕ ਸਿੰਘ ਦੁਆਰਾ ਜੋ ਪਵਿੱਤਰ ਪਾਪੀ ਨਾਵਲ ਲਿਖਿਆ ਗਿਆ ਹੈ। ਬਚਿੱਤਰ ਨਾਟਕ ਕਿਸ ਦੀ ਰਚਨਾ ਹੈ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਜੀ, ਬਚਿੱਤਰ ਨਾਟਕ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਆਟੋਬਾਇਓਗ੍ਰਾਫੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਜੈਂਦ ਦੀ ਫਸਲ ਹੈ?
ਤਾਂ ਰਾਈਟ ਆਨਸਰ ਹੈ ਤਰਬੂਜ। ਠੀਕ ਹੈ, ਜੋ ਤਰਬੂਜ ਦੀ ਫਸਲ ਹੈਗੀ ਹੈ, ਇੱਕ ਜ਼ੈਦ ਦੀ ਫਸਲ ਹੈ। ਪੰਜਾਬ ਭਾਰਤ ਦੀ ਕਿਸ ਦਿਸ਼ਾ ਵਿੱਚ ਸਥਿਤ ਹੈ? ਤਾਂ ਰਾਈਟ ਆਨਸਰ ਹੈ ਉੱਤਰ ਪੱਛਮ। ਠੀਕ ਹੈ ਜੀ, ਪੰਜਾਬ ਭਾਰਤ ਦੀ ਉੱਤਰ ਪੱਛਮ ਦਿਸ਼ਾ ਵੱਲ ਸਥਿਤ ਹੈ। ਸੋਭਾ ਸਿੰਘ ਹੇਠ ਲਿਖਿਆਂ ਵਿੱਚੋਂ ਕਿਸ ਖੇਤਰ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੈ ਪੇਂਟਿੰਗ। ਠੀਕ ਹੈ ਜੀ, ਸੋਭਾ ਸਿੰਘ ਦਾ ਸੰਬੰਧ ਹੈਗਾ ਜੋ ਪੇਂਟਿੰਗ ਨਾਲ। ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲੀ ਖੇਤਰ ਹੈ? ਤਾਂ ਰਾਈਟ ਆਨਸਰ ਹੈ ਹੁਸ਼ਿਆਰਪੁਰ। ਠੀਕ ਹੈ ਜੀ, ਜੋ ਹੁਸ਼ਿਆਰਪੁਰ ਜ਼ਿਲ੍ਹਾ ਗਿਆ, ਇੱਥੇ ਸਭ ਤੋਂ ਵੱਧ ਜੰਗਲ ਪਾਏ ਜਾਂਦੇ ਨੇ।
ਵੰਡ ਤੋਂ ਪਹਿਲਾਂ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਸਨ? ਤਾਂ ਰਾਈਟ ਆਨਸਰ ਹੈ ਉਨੱਤੀ। ਠੀਕ ਹੈ ਜੀ, ਵੰਡ ਤੋਂ ਪਹਿਲਾਂ ਜੋ ਪੰਜਾਬ ਅੰਦਰ ਜੋ ਉਨੱਤੀ ਜ਼ਿਲ੍ਹੇ ਸਨ ਐਂਡ ਵੰਡ ਤੋਂ ਬਾਅਦ ਜੋ ਸੋਲਾਂ ਜ਼ਿਲ੍ਹੇ ਜੋ ਪਾਕਿਸਤਾਨ ਦੇ ਪੰਜਾਬ ਵੱਲ ਚਲੇ ਗਏ ਸਨ ਐਂਡ ਤੇਰਾਂ ਜ਼ਿਲ੍ਹੇ ਜੋ ਭਾਰਤੀ ਪੰਜਾਬ ਵਿੱਚ ਰਹਿ ਗਏ ਸਨ। ਪੰਜਾਬ ਵਿਧਾਨ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਤਾਂ ਰਾਈਟ ਆਨਸਰ ਹੈ ਸਰਦਾਰ ਕਪੂਰ ਸਿੰਘ। ਠੀਕ ਹੈ ਜੀ, ਸਰਦਾਰ ਕਪੂਰ ਸਿੰਘ ਜੋ ਪੰਜਾਬ ਵਿਧਾਨ ਸਭਾ ਦਾ ਪਹਿਲਾ ਸਪੀਕਰ ਸੀ ਐਂਡ ਜੋ ਪ੍ਰੈਜ਼ੈਂਟ ਟਾਈਮ ਵਿੱਚ ਜੋ ਸਰਦਾਰ ਕੁਲਤਾਰ ਸਿੰਘ ਸੰਧਵਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ। ਫਤਿਹ ਬੁਰਜ ਕਿਸ ਨੂੰ ਸਮਰਪਿਤ ਹੈ? ਤਾਂ ਰਾਈਟ ਆਨਸਰ ਹੈ ਬੰਦਾ ਸਿੰਘ ਬਹਾਦਰ। ਠੀਕ ਹੈ ਜੀ, ਫਤਿਹ ਬੁਰਜ ਇਮਾਰਤ ਦਾ ਜੋ ਸੰਬੰਧ ਹੈਗਾ ਬੰਦਾ ਸਿੰਘ ਬਹਾਦਰ ਨਾਲ। ਇਸ ਤਰ੍ਹਾਂ ਦੋਸਤੋ ਟੌਪ ਵੀਹ ਐਮਸੀਕਿਊ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਆ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।